ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਦਿਨ ਹੈਗਾ ਜੀ ਅੱਜ ਬੁੱਧਵਾਰ ਦਾ। ਇਹ ਸ਼ਾਮ ਜੇ ਦੀ ਵੀਡੀਓ ਲਈ ਸੀ ਆਪਾਂ ਥੋੜ੍ਹੀ ਜਿਹੀ ਕਲਿੱਪ। ਮੌਸਮ ਅੱਜ ਬਹੁਤ ਸੋਹਣਾ ਸੀਗਾ। ਇਹ 4 ਵਜੇ ਦੀ ਕਲਿੱਪ ਆ ਗਈ। ਸਾਰਾ ਦਿਨ ਇਸ ਤਰ੍ਹਾਂ ਹੀ ਧੁੱਪ ਸੀਗੀ ਅੱਜ, ਬਹੁਤ ਸੋਹਣਾ ਮੌਸਮ ਸੀਗਾ ਜੀ ਅੱਜ। ਮੈਂ ਚਲੋ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ। ਤੇ ਅੱਜ ਤਾਂ ਸਾਰਾ ਕੁਝ ਵਧੀਆ ਹਨਾ, ਕੰਧਾਂ ਕੋਠੇ ਜੇ ਨਾ ਫਰਸ਼ ਫੁਰਸ਼ ਚੰਗੀ ਤਰ੍ਹਾਂ ਸੁੱਕ ਗਿਆ ਸੀਗਾ ਵਧੀਆ। ਤੇ ਦੇਖੋ ਫਰਸ਼ ਅੱਜ ਬਿਲਕੁਲ ਸੁੱਕ ਗਿਆ, ਜਿਹੜਾ ਲੋਕਟ ਬਿਲਕੁਲ ਸੁੱਕਣੀ ਨਹੀਂ ਮਿਲਦੀ ਸੀਗੀ। ਤੇ thank you ਜੀ ਰੱਬ ਦਾ ਹਨਾ, ਧੰਨਵਾਦ ਕਰਦੇ ਆ ਜਿਹੜਾ ਇੰਨੀ ਸੋਹਣੀ ਧੁੱਪ ਲਾਤੀ, ਤਰਸ ਗਏ ਸੀਗੇ ਧੁੱਪ ਨੂੰ। ਬਹੁਤ ਸੋਹਣਾ ਮੌਸਮ ਸੀ ਅੱਜ। ਤੇ ਅੱਜ ਤੱਕ ਮੱਲੋ ਮੱਲੀ ਕੰਮ ਕਰਨ ਨੂੰ ਜੀ ਕਰਦਾ ਸੀਗਾ। ਤੇ ਅੱਜ ਮੈਂ ਕੱਪੜੇ ਵੀ ਬਹੁਤ ਧੋਤੇ। ਵੈਸੇ ਤਾਂ ਆਪਾਂ ਚਲੋ ਤੀਸਰੇ ਦਿਨ ਧੋਂਦੇ ਹਾਂ ਕੱਪੜੇ, ਪਰ ਅੱਜ ਕੁਛ ਅਲੱਗ ਜਿਹੇ ਤਰੀਕੇ ਨਾਲ ਹਨਾ, ਆਪਾਂ ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਾਂ ਖੱਲਾਂ ਖੁੰਝਿਆਂ ਦੇ ਕੰਮ ਕੱਢ ਲਏ, ਉਹ ਵੀ ਕਈ ਕੰਮ ਜੇ ਕੀਤੇ ਆਪਾਂ ਮੌਸਮ ਨੂੰ ਦੇਖ ਕੇ ਵੀ ਬਹੁਤ ਸੋਹਣਾ ਮੌਸਮ ਹੈਗਾ। ਮੀਂਹ ਤਾਂ ਜੀ ਕੁਛ ਨਹੀਂ ਔੜਦਾ ਸੀਗਾ, ਬਸ ਖਾ ਪਕਾ ਕੇ ਅੰਦਰ ਬੈਠ ਜਾਂਦੇ ਸੀਗੇ, ਦੇਖੀ ਜਾਂਦੇ ਸੀਗੇ ਰੱਬ ਕੰਨੀ ਵੀ ਹੁਣ ਵੀ ਹਟੂ, ਹੁਣ ਵੀ ਹਟੂ। ਤੇ ਅੱਜ ਤਾਂ ਬਹੁਤ ਸੋਹਣਾ ਸੀਗਾ ਮੌਸਮ। ਤੇ ਅੱਜ ਆਪਾਂ ਚਾਦਰਾਂ ਚੂਦਰਾਂ ਵੀ ਧੋ ਲਈਆਂ ਸੀਗੀਆਂ ਬੈੱਡ ਦੀ, ਦੀਵਾਨ ਬੈੱਡ ਦੀ। ਤੇ ਬਸ ਦੇਖਦੇ ਹਾਂ ਜੀ, ਜੇ ਮੌਸਮ ਵਧੀਆ ਰਿਹਾ ਹਨਾ, ਇਸ ਤਰ੍ਹਾਂ ਹੀ ਧੁੱਪ ਲੱਗੀ ਤਾਂ ਆਪਾਂ ਘਰ ਸਮਾਰਨਾ ਸ਼ੁਰੂ ਕਰਾਂਗੇ, ਕਿਉਂਕਿ ਹਨਾ ਸਿਗੜ ਸਿਗੜ ਜੀ 'ਚ ਘਰ ਵੀ ਬਹੁਤ ਖਰਾਬ ਜਿਹੇ ਹੋ ਗਏ। ਵੈਸੇ ਤਾਂ ਆਪਾਂ ਚਲੋ ਝਾੜੂ ਪੋਚਾ ਕਰਦੇ ਹੀ ਹਾਂ, ਪਰ ਆਪਾਂ ਜਿਹੜੀ ਹਨਾ ਅੰਦਰੋਂ ਲੈ ਕੇ ਚੰਗੀ ਤਰ੍ਹਾਂ ਸਾਫ਼ ਸਫਾਈ ਕਰਨੀ ਹੁੰਦੀ ਹੈ ਕਿ ਹੱਲਾਂ ਖੁੰਝਿਆਂ 'ਚੋਂ ਸਮਾਨ ਕੱਢ ਕੇ ਤੇ ਆਪਾਂ ਉਹ ਕਰਾਂਗੇ। ਪਹਿਲਾਂ ਬਸ ਐਂ ਸੀਗਾ ਹਨਾ ਵੀ ਸਾਉਣ ਦਾ ਮਹੀਨਾ ਟੱਪੂਗਾ ਤਾਂ ਕਰਾਂਗੇ, ਤੇ ਸਾਉਣ ਦਾ ਮਹੀਨਾ ਗਿੱਜਾ ਜਿਹਾ ਹੁੰਦਾ ਗਾ, ਪਰ ਨਹੀਂ ਕਰਨ ਦਿੱਤੀ ਰੱਬ ਨੇ, ਨਾਲ ਦੀ ਨਾਲ ਮੀਂਹ ਸ਼ੁਰੂ ਹੋ ਗਿਆ ਜੀ। ਤੇ ਹੁਣ ਤਾਂ ਸਾਉਣ ਤੋਂ ਹੀ ਭੈੜਾ ਕੰਮ ਬਣ ਗਿਆ। ਸਾਉਣ 'ਚ ਤਾਂ ਚਲੋ ਕਦੇ ਕਦੇ ਪੈਂਦਾ ਸੀਗਾ ਮੀਂਹ, ਹੁਣ ਤਾਂ ਜਮੀ ਨਹੀਂ ਹਟਦਾ। ਤੇ ਬਹੁਤ ਕੱਪੜੇ ਧੋਤੇ ਅੱਜ ਆਪਾਂ। ਮੈਂ ਅੱਜ ਕਹਿ ਰਹੀ ਸੀਗੀ ਜੋਤ ਨੂੰ, ਇਹਨਾਂ ਦੀ ਛੁੱਟੀਆਂ ਦਾ ਮੈਸੇਜ ਅੱਜ ਆ ਗਿਆ ਸੀਗਾ 7 ਸਤੰਬਰ ਤੱਕ ਦਾ। ਪਹਿਲਾਂ ਤਾਂ 3 ਤੱਕ ਕੀਤੀਆਂ ਸੀਗੀਆਂ ਤੇ 7 ਤਰੀਕ ਤੱਕ ਮੈਸੇਜ ਆ ਗਿਆ ਸੀਗਾ ਅੱਜ ਦੁਪਹਿਰੇ ਜੀ ਇਹਨਾਂ ਦਾ। ਜੋਤ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਜੀ ਜੋਤ ਹੁਣ ਵਧੀਆ ਦਿਨ ਲੱਗਣਗੇ ਵੀ ਤੂੰ ਮੇਰੇ ਨਾਲ ਘਰ ਸਮਰਾਈ, ਇਕੱਲੇ ਨੂੰ ਔਖਾ ਹੋ ਜਾਂਦਾ ਜੀ ਹੈ ਨਾ, ਐਂ ਜੇ ਹੋ ਜਾਂਦਾ ਗਾ। ਚਲੋ ਇੱਕ ਬੱਚਾ ਨਾਲ ਲੱਗ ਜੇ ਆਹਰ ਜਾ ਜਾਂਦਾ ਹੈਗਾ, ਇੱਕ ਜਣਾ ਨਾਲ ਹੋਵੇ। ਤੇ ਵੈਸੇ ਤਾਂ ਆਪਣੀ ਹਰਮਨ ਸਮਰਾਉਂਦੀ ਹੈਗੀ, ਉਹਨੂੰ ਨਾ ਜੀ ਸੂਟ ਵਾਲੇ ਆ ਰਹੇ ਨੇ ਕੱਢਣ ਵਾਲੇ, ਤੇ ਫਿਰ ਹੁਣ ਜੇ ਬੈਠੂਗੀ ਤਾਂ ਕੱਢੂਗੀ, ਜੇ ਮੇਰੇ ਨਾਲ ਘਰ ਸਮਰਾਉਣ ਲੱਗ ਗਈ ਤਾਂ ਫਿਰ ਫਰਕ ਪੈ ਜਾਂਦਾ ਗਾ ਬਹੁਤ। ਮੈਂ ਕਿਹਾ ਚੱਲ ਵੀ ਹਰਮਨ ਆਪਦਾ ਕੰਮ ਕਰੀ ਜਾਊਗੀ, ਆਪਾਂ ਘਰ ਸਮਾਰਾਂਗੇ। ਕਹਿੰਦਾ ਮੰਮੀ ਠੀਕ ਆ, ਮੈਂ ਕਰਵਾ ਦੂੰਗਾ ਤੇਰੇ ਨਾਲ, ਵੀ ਮੈਨੂੰ ਦੱਸੀ ਜਾਈ। ਮੈਂ ਕਿਹਾ ਚੱਲ ਮੇਰੇ ਨਾਲ ਲੱਗ ਜੀ ਇੱਕ ਵਾਰੀ, ਸਹਾਰਾ ਜਿਹਾ ਹੋ ਜਾਂਦਾ ਗਾ ਵੀ ਆਪਾਂ ਥੋੜ੍ਹੇ ਥੋੜ੍ਹੇ ਨਾਲ ਕਰ ਲਾਂਗੇ। ਕਰਾਂਗੇ ਜੀ ਆਪਾਂ ਜੇ ਮੌਸਮ ਵਧੀਆ ਰਿਹਾ ਘਰ ਦੀ ਸਾਫ਼ ਸਫਾਈ, ਵੀ ਜੇ ਮੈਂ ਇੱਕ ਦਿਨ ਰਸੋਈ ਦਾ ਸਮਾਨ ਕੱਢ ਲਿਆ, ਰਸੋਈ ਕਰਤੀ ਹੈ ਨਾ, ਇੱਕ ਦਿਨ ਇੱਕ ਕਮਰੇ ਦਾ ਕੱਢ ਲਿਆ, ਇਸ ਤਰ੍ਹਾਂ ਕਰਾਂਗੇ। ਸਾਰਾ ਇਕੱਠਾ ਤਾਂ ਜੀ ਔਖਾ ਹੋ ਜਾਂਦਾ ਗਾ। ਜੇ ਆਪਾਂ ਸਾਰਾ ਸਮਾਨ ਜਾਂ ਕੱਢ ਲਈਏ ਫਿਰ ਘਚੋਲਾ ਜਿਹਾ ਪੈ ਜਾਂਦਾ। ਤੇ ਹਰਮਨ ਤਾਂ ਲੱਗ ਜਾਂਦੀ ਹੈਗੀ, ਦੋ ਕਮਰੇ ਤੋਂ ਇਕੱਠੀ ਸਮਾਰ ਦਿੰਦੀ ਹੈਗੀ, ਪਰ ਮੈਨੂੰ ਤਾਂ ਔਖਾ ਲੱਗਦਾ, ਮੈਂ ਤਾਂ ਇਕੱਲਾ ਇਕੱਲਾ ਹੀ ਕਰਦੀ ਹੁੰਦੀ ਹਾਂ। ਕਿਉਂਕਿ ਐਂ ਹੁੰਦਾ ਗਾ ਜੀ, ਮੈਨੂੰ ਤਾਂ ਹੋਰ ਕੰਮ ਬਹੁਤ ਹੁੰਦੇ ਨੇ, ਹਰਮਨ ਨੂੰ ਹੋਰ ਕੰਮ ਨਹੀਂ ਹੁੰਦਾ ਸ਼ਾਮ ਨੂੰ। ਮੈਨੂੰ ਫਿਰ ਜ਼ਿਆਦਾ ਥੱਕ ਕੇ ਫਿਰ ਸ਼ਾਮ ਨੂੰ ਹੋਰ ਕੰਮ ਕਰਨੇ ਔਖੇ ਹੋ ਜਾਂਦੇ ਨੇ, ਥਕੇਵਾਂ ਜਿਹਾ ਹੋ ਜਾਂਦਾ ਗਾ। ਫਿਰ ਜੇ ਆਪਾਂ ਜ਼ਿਆਦਾ ਹੈ ਨਾ ਸਾਰੇ ਘਰ ਦੀ ਸਫਾਈ ਇਕੱਠੀ ਕਰਦੇ ਹਾਂ, ਫਿਰ ਥੱਕ ਜਾਂਦੇ ਹੈਗੇ, ਫਿਰ ਸ਼ਾਮ ਦਾ ਕੰਮ ਕਰਨਾ ਔਖਾ ਹੋ ਜਾਂਦਾ, ਪਸ਼ੂ ਡੰਗਰ ਦਾ, ਧਾਰਾਂ ਹੋ ਜਾਂਦੀਆਂ ਨੇ ਆਥਣ ਨੂੰ। ਤਾਂ ਕਰਕੇ ਅਸੀਂ ਕਹੀ ਜਾਂਦੇ ਸੀਗੇ ਵੀ ਚੱਲ ਆਪਾਂ ਇੱਕ ਇੱਕ ਕਮਰਾ ਕਰਕੇ ਸਫਾਈ ਕਰਾਂਗੇ। ਤੇ ਇੱਕ ਆਪਣੇ ਮੇਲਾ ਹੁੰਦਾ ਗਾ ਜੀ ਫਾਫੜਿਆਂ ਦਾ, ਭਾਈ ਵੈਲੋ ਦਾ, ਆਪਾਂ ਮੰਨਦੇ ਆਂਗੇ ਭਾਈ ਵੈਲੋ ਬਾਬੇ ਨੂੰ। ਤੇ ਪਿੰਡ ਫਾਫੜੇ ਆਪਣੇ ਨਾਲ ਹੈਗਾ, ਉੱਥੇ ਮੇਲਾ ਲੱਗਦਾ ਆਪਣੇ ਹੈਗਾ ਉਹ 14, 15, 16 ਦਾ ਸ਼ਾਇਦ ਇੱਥੇ ਜੇ ਹੈਗਾ, ਕੋਈ 13, 14, 15 ਦਾ ਕਹਿ ਦਿੰਦਾ, ਬਸ ਹਜੇ ਪੋਸਟਰ ਨਹੀਂ ਲਾਏ ਹੈਗੇ। ਤਾਂ ਕਰਕੇ ਆਪਾਂ ਸਫਾਈ ਕਰਦੇ ਹੁੰਦੇ ਹਾਂ ਹਰ ਸਾਲ ਮੇਲੇ ਨੂੰ। ਉਸ ਤੋਂ ਬਾਅਦ ਚਲੋ ਫਿਰ ਦੀਵਾਲੀ ਨੂੰ ਹੋ ਜਾਂਦੀ ਹੈਗੀ। ਮੇਲੇ ਨੂੰ ਆਪਾਂ ਜ਼ਿਆਦਾ ਚੰਗੀ ਤਰ੍ਹਾਂ ਕਰ ਦਿੰਦੇ ਹਾਂ, ਫਿਰ ਚਲ ਦੀਵਾਲੀ ਵੇਲੇ ਘੱਟ ਹੁੰਦੀ ਹੈਗੀ ਕਰਨ ਵਾਲੀ। ਤੇ ਕਿਉਂਕਿ ਹੁਣ ਤਾਂ ਫਿਰ ਸਾਰਾ ਹੈ ਨਾ ਸਾਉਣ ਦੀ ਸੋਹੜ ਜਿਹੀ ਹੁੰਦੀ ਹੈਗੀ, ਸਾਰਾ ਲੀੜਾ ਕੱਪੜਾ ਬਿਸਤਰੇ ਧੋਣੇ, ਸਾਰਾ ਕੰਮ ਹੀ ਪਿਆ ਹੈਗਾ। ਨਹੀਂ ਤਾਂ ਆਪਾਂ ਹੁਣ ਤੱਕ ਬਿਸਤਰੇ ਤਾਂ ਆਪਾਂ ਧੋ ਲੈਣੇ ਸੀਗੇ, ਮੌਸਮ ਨਹੀਂ ਸਾਫ਼ ਹੁੰਦਾ, ਤਾਂ ਕਰਕੇ ਕੰਮ ਖੜ੍ਹਿਆ ਸਾਰੇ ਹੀ। ਤੇ ਉੱਧਰੋਂ ਬੰਦਿਆਂ ਦਾ ਵੀ ਕੰਮ ਖੜ੍ਹਾ ਹੈਗਾ ਜੀ, ਉੱਧਰੋਂ ਹੈ ਨਾ ਇਹ ਕਹਿ ਰਹੇ ਨੇ ਵੀ ਅਸੀਂ ਸਪਰੇਅ ਸਪਰੂ ਕਰਨੀ ਹੈ, ਚੱਲ ਮੇਲੇ ਤੱਕ ਨਿਬੜ ਜਾਂਦਾ ਫਿਰ ਸਾਰਾ। ਜੇ ਹੁਣ ਮੀਂਹ ਹਟੂਗਾ ਤਾਂ ਸਪਰੇਅ ਕਰਨਗੇ ਜੀਰੀ 'ਤੇ। ਤੇ ਚਲੋ ਅੱਜ ਮੌਸਮ ਬਹੁਤ ਵਧੀਆ ਹੈਗਾ, ਜੇ ਇਸ ਤਰ੍ਹਾਂ ਹੀ ਰਿਹਾ ਤਾਂ ਆਪਾਂ ਸਾਰੇ ਕੰਮ ਵਧੀਆ ਬਣ ਜਾਣਗੇ। ਤੇ ਵੈਸੇ ਜਿਵੇਂ ਅੱਜ ਸਕੂਲ 'ਚੋਂ ਮੈਸੇਜ ਆ ਗਿਆ ਵੀ 7 ਸਤੰਬਰ ਤੱਕ ਛੁੱਟੀਆਂ ਨੇ ਵਧਾ ਦਿੱਤੀਆਂ, ਲੱਗ ਰਿਹਾ ਇਸ ਤਰ੍ਹਾਂ ਵੀ ਮੀਂਹ ਆਊਗਾ ਸ਼ਾਇਦ ਹੋਰ, ਕਹਿ ਰਹੇ ਨੇ ਸੰਭਾਵਨਾ ਮੀਂਹ ਪੈਣ ਦੀ। ਹੁਣ ਤਾਂ ਜੀ ਸਭ ਦਾ ਜੀ ਅੱਕਿਆ ਪਿਆ ਹੈਗਾ ਨਾ, ਪਰਮਾਤਮਾ ਬਸ ਕਰੇ, ਹੁਣ ਤਾਂ ਬਹੁਤ ਪੈ ਗਿਆ। ਇਸ ਤੋਂ ਬਾਅਦ ਤਾਂ ਨੁਕਸਾਨ ਹੈਗਾ ਫਸਲ ਦਾ ਵੀ, ਬਹੁਤ ਝੱਲ ਲਿਆ ਫਸਲ ਨੇ ਵੀ, ਜੀਰੀਆਂ 'ਚ ਪਾਣੀ ਖੜ੍ਹਾ ਹੈਗਾ, ਪਾਣੀ ਸੁੱਕਦਾ ਨਹੀਂ ਹੈਗਾ ਬਿਲਕੁਲ ਵੀ, ਪੱਤੇ ਗਲ ਰਹੇ ਨੇ ਹੇਠੋਂ ਜੀਰੀਆਂ ਦੇ।
ਸੁੱਖ ਸ਼ਾਂਤੀ ਰੱਖੇ ਹੁਣ ਤਾਂ। ਹੁਣ ਤਾਂ ਹਰ ਇੱਕ ਜੀਵ ਜੰਤੂ ਵੀ ਹੱਥ ਬੰਨੀ ਜਾਂਦੇ ਨੇ, ਜਾਨਵਰਾਂ ਨੂੰ ਵੀ ਬਹੁਤ ਔਖਾ ਹੈ, ਭੁੱਖੇ ਮਰਦੇ ਨੇ ਵਿਚਾਰੇ। ਚਲੋ, ਇੱਥੇ ਆਪਾਂ ਕੱਪੜਾ ਲੀੜਾ ਸਾਰਾ ਸਾਂਭਤਾ ਸੀਗਾ। ਇਸ ਤੋਂ ਬਾਅਦ ਲੱਗ ਗਏ ਸੀ ਆਪਾਂ ਧਾਰਾਂ ਕੱਢਣ। ਤੇ ਆਪਾਂ ਪਹਿਲਾਂ ਲੇਟੀ ਪਾ ਦਿੰਦੇ ਹੁੰਦੇ ਹਾਂ ਮੱਝਾਂ ਨੂੰ, ਕਦੇ ਬਾਅਦ 'ਚ ਵੀ ਪਾ ਦਿੰਦੇ ਹਾਂ, ਕਦੇ ਪਹਿਲਾਂ ਵੀ ਪਾ ਦਿੰਦੇ ਹਾਂ। ਪਹਿਲਾਂ ਪਾ ਕੇ ਵਧੀਆ ਫਿਰ ਖੜੀਆਂ ਰਹਿੰਦੀਆਂ ਨੇ, ਇੱਕ ਦੂਜੀ ਨੂੰ ਤੰਗ ਜੇ ਨਹੀਂ ਕਰਦੀਆਂ। ਨਹੀਂ ਫਿਰ ਇੱਧਰਲੀ ਝੋਟੀ ਨਾ ਮਾਰੀ ਜਾਂਦੀ ਰਹਿੰਦੀ ਹੈਗੀ, ਧਾਰ ਕੱਢਣੀ ਔਖੀ ਕਰ ਦਿੰਦੀਆਂ ਨੇ। ਤੇ ਵਿਚਾਲੜੀ ਮੱਝ ਆਪਣੀ ਝੋਟੀ ਪਹਿਲਣ ਸੂਈ ਹੈਗੀ। ਦੂਸਰੀ ਆਪਣੀ ਮੱਝ ਪਹਿਲਾਂ ਦੀ ਸੂਈ ਹੋਈ, ਉਹਨੂੰ ਤਾਂ ਹੋ ਗਏ 1.75 ਮਹੀਨੇ, ਇਹਨੂੰ 10 ਕੁ ਦਿਨ ਹੋਏ ਨੇਗੇ। 5:15 ਵਜੇ ਆਪਾਂ ਧਾਰਾਂ ਕੱਢ ਲੱਗ ਜਾਂਦੇ ਹੁੰਦੇ ਹੈਗੇ, ਬਸ ਅੱਧੇ ਘੰਟੇ 'ਚ ਨਿਕਲ ਜਾਂਦੀਆਂ ਨੇਗੀਆਂ। ਅੱਧੇ ਪੌਣੇ ਘੰਟੇ 'ਚ ਕਟਰੂ ਕੁਟਰੂ ਚੁੰਘਾਉਂਦੇ ਟਾਈਮ ਲੱਗ ਜਾਂਦਾ ਹੈਗਾ। ਇਹ ਕੱਟਾ ਨਾ ਜਿਹੜਾ ਆਪਣੀ ਵੱਡੀ ਮੱਝ ਦਾ ਬਿਲਕੁਲ ਸੁੰਨਾ ਹੈਗਾ, ਇਹਨੂੰ ਐ ਨਹੀਂ ਪਤਾ ਲੱਗਦਾ, 1.5 1.75 ਮਹੀਨਿਆਂ ਦਾ ਹੋ ਗਿਆ ਇਹ, ਇਹਨੂੰ ਐ ਨਹੀਂ ਪਤਾ ਲੱਗਦਾ ਮੇਰੀ ਮਾਂ ਇੱਧਰ ਖੜੀ ਹੈਗੀ। ਪਹਿਲਾਂ ਦੂਸਰੀ ਝੋਟੀ ਥੱਲੇ ਪਊਗਾ ਜਾ ਕੇ। ਤੇ ਜਿਹੜਾ ਆਪਣਾ ਇਹ ਦੂਸਰਾ ਕੱਟਾ ਗਾ, ਇਹ ਬਹੁਤ ਹੁਸ਼ਿਆਰ ਹੈ। ਹੁਣ ਉਹਨੂੰ ਵੀ ਐ ਕਾਹਲ ਹੁੰਦੀ ਹੈ ਵੀ ਮੈਨੂੰ ਨਹੀਂ ਛੱਡਿਆ ਹੈਗਾ। ਦੁੱਧ ਬਾਅਦ ਨਾਲ ਹੀ ਕੰਮ ਹੁੰਦੇ ਨੇ ਜੀ। ਪਹਿਲਾਂ ਵਿਹਲੇ ਜਿਹੇ ਰਹਿੰਦੇ ਸੀ ਜਦੋਂ ਆਪਣੀ ਮੱਝਾਂ ਨਹੀਂ ਸੂਈਆਂ ਸੀਗੀਆਂ। ਹੁਣ ਬਸ 5 ਵਜੇ ਦੇ ਨਾਲ ਐ ਹੋ ਜਾਂਦਾ ਵੀ ਧਾਰਾਂ ਚੋਣੀਆਂ ਨੇਗੀਆਂ, ਘੰਟਾ ਲੰਘ ਜਾਂਦਾ ਗਾ ਧਾਰਾਂ ਕੱਢਦੇ ਕੱਢਦੇ। ਇਹ ਆਪਣਾ ਛੋਟਾ ਕੱਟਾ ਗਾ, ਬਹੁਤ ਚਲਾਕ ਹੈ ਇਹ। ਤੇ ਅਸੀਂ ਕੱਟਰਾਂ ਨੂੰ ਦੁੱਧ ਨਹੀਂ ਘੱਟ ਜਿਹਾ ਨਹੀਂ ਛੱਡਦੇ ਹੁੰਦੇ, ਭਾਵੇਂ ਕੱਟੀ ਹੋਵੇ ਭਾਵੇਂ ਕੱਟਾ ਹੋਵੇ। ਤੇ ਫਿਰ ਨਾ ਜਦੋਂ ਹੁਣ 2-2.5 ਮਹੀਨੇ ਕੱਟਰੂ ਨੂੰ ਵਧੀਆ ਦੁੱਧ ਚੁੰਘਾਇਆ ਜਾਵੇ, ਫਿਰ ਕੱਟਰੂ ਮਾਰ ਨਹੀਂ ਖਾਂਦਾ, ਮੂਹਰੇ ਸਿਆਲ ਆਊਗਾ ਹੈ ਨਾ, ਵਧੀਆ ਰਾਜੀ ਰਹਿੰਦੇ ਨੇ। ਫਿਰ ਉਸ ਤੋਂ ਬਾਅਦ ਕੱਖ ਖਾਣ ਲੱਗ ਜਾਂਦੇ ਨੇਗੇ। ਸ਼ੁਰੂ ਸ਼ੁਰੂ 'ਚ ਅਸੀਂ ਦੋ ਥਣ ਚੁੰਘਾਉਂਦੇ ਆਂਗੇ, ਇੱਕ ਮਹੀਨਾ, ਇੱਕ ਸਵਾ ਮਹੀਨਾ, ਉਸ ਤੋਂ ਬਾਅਦ ਡੇਢ ਕੁ ਕਰ ਦਿੰਦੇ ਆਂਗੇ, ਫਿਰ ਜਾ ਕੇ ਅਸੀਂ ਇੱਕ ਥਣ ਚੁੰਘਾਉਣ ਲੱਗਦੇ ਹਾਂ। ਦੁੱਧ ਨਹੀਂ ਅਸੀਂ ਘੱਟ ਛੱਡਦੇ ਹੁੰਦੇ ਕੱਟਰੂ ਨੂੰ, ਵਧੀਆ ਦੁੱਧ ਪਿਆਉਂਦੇ ਆਂਗੇ। ਜੇ ਆਪਾਂ ਦੁੱਧ ਦਾ ਲਾਲਚ ਕਰ ਜਾਈਏ ਫਿਰ ਕੱਟਰੂ ਨਾ ਭਿਣਖੇ ਜਿਹੇ ਹੋ ਜਾਂਦੇ ਨੇਗੇ, ਹੋਰ ਹਿਸਾਬ ਦਾ ਕੱਟਰੂ ਹੋ ਜਾਂਦਾ ਫਿਰ। ਮਾਂ ਦਾ ਦੁੱਧ ਤਾਂ ਮਾਂ ਦਾ ਹੀ ਹੁੰਦਾ ਗਾ।
ਤੇ ਚਲੋ ਇੱਥੇ ਮੈਂ ਇਹ ਕੱਢ ਲੂੰਗੀ ਵੱਡੀ ਮੱਝ ਦੀ ਧਾਰ। ਇਹਦੀ ਧਾਰ ਅੱਧੀ ਕੱਢਦੇ ਕੱਢਦੇ ਹਰਮਨ ਦਾ ਡੈਡੀ ਫਿਰ ਉਹ ਦੂਸਰੀ ਦਾ ਕੱਟਾ ਛੱਡ ਦਿੰਦਾ ਹੁੰਦਾ। ਇੰਨੇ ਉਹਨੂੰ ਚੁੰਘਾ ਦਿੰਦੇ ਹੁੰਦੇ ਇਹ ਮੇਰੇ ਧਾਰ ਕੱਢਦੇ ਕੱਢਦੇ। ਚਲੋ ਫਿਰ ਸੌਖਾ ਜਿਹਾ ਹੋ ਜਾਂਦਾ, ਨਹੀਂ ਫਿਰ ਦੂਸਰੀ ਦੇ ਮੈਨੂੰ ਟਾਈਮ ਲੱਗ ਜਾਂਦਾ ਜ਼ਿਆਦਾ, ਉਹ ਹੌਲੀ ਚੁੰਘਦਾ ਛੋਟਾ ਕਰਕੇ ਹਜੇ। ਲਓ ਜੀ, ਟਾਈਮ ਹੋ ਗਿਆ ਹੁਣ ਸ਼ਾਮ ਦਾ। ਸ਼ਾਮ ਦਾ 7 ਵੱਜ ਕੇ 10 ਕੁ ਮਿੰਟ ਹੋ ਗਏ ਤੇ ਰੋਟੀ ਪਾਣੀ ਦਾ ਆਪਾਂ ਸਾਰਾ ਕਰ ਲਿਆ, ਖਾ ਲਈ ਸਾਰਿਆਂ ਨੇ ਰੋਟੀ। ਤੇ ਮੈਂ ਧਰ ਰੱਖਿਆ ਹੈਗਾ ਦੁੱਧ ਗਰਮ, ਦੁੱਧ ਗਰਮ ਧਰ ਰੱਖਿਆ ਹੈਗਾ ਆਪਾਂ। ਪਹਿਲਾਂ ਮੈਂ ਬਾਹਰ ਵਗ ਗਈ ਸੀ ਰਸੋਈ ਤੋਂ, ਮੈਂ ਗੈਸ ਘੱਟ ਕਰ ਗਈ ਸੀ, ਫਿਰ ਮੈਂ ਕਿਹਾ ਚੱਲ ਕਿਤੇ ਨਿਕਲ ਨਾ ਜਾਵੇ। 2 ਦਿਨ ਹੋ ਗਏ ਮੇਰਾ ਦੁੱਧ ਨਿਕਲਦੇ ਨੂੰ, ਪਤਾ ਨਹੀਂ ਕੀ ਗੱਲ ਆ। ਕੋਲੇ ਖੜੀ ਤੋਂ ਹੀ ਬਸ ਮਾੜੀ ਜਿਹੀ ਪਰੇ ਝਾਕਣ ਲੱਗ ਜਾਂਦੀ ਆ ਨਾ, ਫਿਰ ਮੇਰਾ ਨਿਕਲ ਜਾਂਦਾ ਦੁੱਧ। ਤੇ ਮੈਂ ਰੋਟੀ ਵਾਲੇ ਲੱਗ ਗਈ ਸੀਗੀ ਮਾਂਜਣ ਤੇ ਸਾਬਣ ਫੇਰ ਕੇ ਮੈਂ ਰੱਖ ਲਏ, ਧੋਣ ਲੱਗ ਗਈ ਸੀ। ਫਿਰ ਮੈਂ ਆਖਿਆ ਵੀ ਰੋਜ਼ ਦੁੱਧ ਨਿਕਲਦਾ, ਕਿਤੇ ਅੱਜ ਵੀ ਨਿਕਲ ਜੇ। ਫਿਰ ਮੈਂ ਦੁੱਧ ਦੇ ਕੋਲ ਹੀ ਖੜ ਗਈ। ਭਾਂਡੇ ਧੋਣ 'ਚ ਧਿਆਨ ਹੋ ਜਾਂਦਾ, ਫਿਰ ਲਾਹਾ ਜਿਹਾ ਐਂ ਹੋ ਜਾਂਦਾ ਗਾ ਵੀ ਚੱਲ ਆਪਾਂ ਆਹ ਕਰ ਲਈਏ ਵੀ ਹਨਾ, ਦੁੱਧ ਦੇ ਗਰਮ ਹੁੰਦੇ ਹੁੰਦੇ ਮਾਂਜ ਲਈਏ, ਟਾਈਮ ਬਚ ਜਾਂਦਾ। ਤੇ 7:30 ਵਜੇ ਨੂੰ ਆਪਣੇ ਸਾਰੇ ਕੰਮ ਬਣ ਜਾਂਦੇ ਨੇ। ਤੇ ਬਸ ਦੁੱਧ ਵੀ ਹੋ ਗਿਆ ਗਰਮ। ਲਓ ਜੀ, ਦੁੱਧ ਨੂੰ ਉਬਾਲੀ ਆ ਗਈ, ਮਿੱਠਾ ਆਪਾਂ ਪਾਤਾ ਸੀਗਾ। ਸ਼ੱਕਰ ਛੱਡ ਗਿਆ ਜੋਤ। ਹੁਣ ਉਹ ਠੰਡ ਜਿਹੀ ਕਰਕੇ ਨਾ ਸ਼ੱਕਰ ਰਲਾ ਲੈਂਦਾ ਰੋਜ਼, ਨਾਲੇ ਛੱਡ ਜਾਂਦਾ, ਫਿਰ ਸਵੇਰੇ ਗਰਮ ਕਰਕੇ ਖਾਂਦਾ। ਮੈਨੂੰ ਲੱਗਦਾ ਅੱਜ ਵੀ ਕੱਢ ਲਿਆ ਸੀ ਮੈਂ ਦੁੱਧ, ਅੱਜ ਵੀਡੀਓ ਦੇ ਚੱਕਰ 'ਚ ਕੱਢ ਲੈਣਾ ਸੀਗਾ, ਬਚ ਗਿਆ। ਚਲੋ ਇਹ ਹੁਣ ਆਪਣਾ ਦੁੱਧ ਹੋ ਗਿਆ ਗਰਮ। ਇੱਕ ਵਾਰੀ ਨਾ ਆਪਾਂ ਇਹਦੇ ਵਿੱਚ ਪਾ ਕੇ ਮਿਲਾ ਲਾਂਗੇ ਇਹਦਾ ਮਿੱਠਾ। ਖੰਡ ਜੇ ਨਾ ਥੱਲੇ ਰਹਿ ਗਈ ਹੋਵੇ ਫਿਰ ਰਲ ਜੇ ਜਾਂਦੀ ਹੈਗੀ। ਬਸ ਹੁਣ ਆਪਣੇ ਇਹ ਚਾਰ ਭਾਂਡੇ ਰਹਿ ਗਏ ਧੋਣ ਵਾਲੇ, ਉਸ ਤੋਂ ਬਾਅਦ ਆਪਣੇ ਕੰਮ ਸਾਰੇ ਨਿਬੜ ਚੁੱਕੇ ਨੇਗੇ। ਤੇ ਇਹ ਸੀਗਾ ਜੀ ਆਪਣੀ ਅੱਜ ਦੀ ਵੀਡੀਓ। ਪਲੀਜ਼ ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।